ਸੌਰੀ ਬਾਬਾ ਜੀ।
ਗੁਰਦੁਆਰਾ ਨਾਨਕ ਝੀਰਾ ਸਾਹਿਬ, ਬਿਦਰ ਕਰਨਾਟਕ। ਇਹ ਪਾਵਨ ਪਵਿੱਤਰ ਸਰੋਵਰ ਹੈ ਜੀ ਤੇ ਸੰਗਤਾਂ ਇਸ਼ਨਾਨ ਕਰਦੀਆਂ ਨੇ ਜੀ, ਕਰ ਰਹੀਆਂ ਇਸ਼ਨਾਨ, ਆਪਣੇ ਆਪ ਨੂੰ ਵਡਭਾਗਾ ਸਮਝਦੀਆਂ ਜੀ। ਜੂਨ ਮਹੀਨੇ ਦੀਆਂ ਛੁੱਟੀਆਂ 'ਚ ਸਭ ਤੋਂ ਜ਼ਿਆਦਾ ਸੰਗਤਾਂ ਇੱਥੇ ਜੁੜਦੀਆਂ, ਕਿਉਂਕਿ ਪੰਜਾਬ 'ਚ ਬੱਚਿਆਂ ਨੂੰ, ਸਕੂਲੀ ਬੱਚਿਆਂ ਨੂੰ ਛੁੱਟੀਆਂ ਹੋਣ ਕਾਰਨ ਪਰਿਵਾਰਾਂ ਦੇ ਪਰਿਵਾਰ ਹਜ਼ੂਰ ਸਾਹਿਬ ਦੇ ਦਰਸ਼ਨਾਂ ਨੂੰ ਆਪਣੇ ਬੱਚਿਆਂ ਸਮੇਤ ਪਹੁੰਚਦੇ ਨੇ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਸੋ ਇਹ ਦੇਖੋ ਜੀ ਸਰੋਵਰ ਤੇ ਸਾਹਮਣੇ ਹੈ ਜੀ ਗੁਰਦੁਆਰਾ ਸਾਹਿਬ ਨਾਨਕ ਝੀਰਾ ਜੀ, ਇਹਨਾਂ ਦੀ ਪਵਿੱਤਰ ਪਾਵਨ ਇਮਾਰਤ, ਖੂਬਸੂਰਤ ਇਮਾਰਤ, ਜਿੱਥੋਂ ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ ਹੈ। ਗੱਲੀਂ ਜੋਗ ਨਾ ਹੋਏ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਤੇ ਗੁਰਬਾਣੀ ਦੇ ਸ਼ਬਦ ਸਰਵਣ ਕਰ ਰਹੀਆਂ ਸੰਗਤਾਂ, ਨਤਮਸਤਕ ਹੋ ਰਹੀਆਂ ਜੀ ਸੰਗਤਾਂ। ਦੇਖ ਸਕਦੇ ਹੋ, ਚਹਿਲ ਪਹਿਲ ਆ ਪੂਰੀ ਸੰਗਤਾਂ ਦੀ, ਬੜੀ ਵੱਡੀ ਸਰਧਾ ਜੀ। ਦੇਖ ਸਕਦੇ ਹੋ। ਗੁਰਦੁਆਰਾ ਸਾਹਿਬ ਨਾਨਕ ਝੀਰਾ ਸਾਹਿਬ ਬਿਦਰ ਕਰਨਾਟਕ। ਗੁਰਦੁਆਰਾ ਸਾਹਿਬ ਗੁਰੂ ਨਾਨਕ ਦੇਵ ਜੀ ਦੀ ਯਾਦ ਨੂੰ ਸਮਰਪਿਤ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ 180 ਕਿਲੋਮੀਟਰ ਦੀ ਦੂਰੀ ਤੇ, ਮਹਾਰਾਸ਼ਟਰ ਤੋਂ ਹੁੰਦੇ ਹੋਏ ਕਰਨਾਟਕ ਸਟੇਟ ਹੈ ਇਹ। ਇੱਥੇ ਸਤਿਗੁਰੂ ਨਾਨਕ ਜੀ ਨੇ ਜਿੱਥੇ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੋਆ, ਅੰਮ੍ਰਿਤ ਕੁੰਡ ਹੈ ਜੀ। ਇੱਥੇ ਕਿਸੇ ਕੋਈ ਸਮਾਂ ਸੀ ਜਦੋਂ ਕਿਸੇ ਸਮੇਂ ਪਾਣੀ ਨਹੀਂ ਮਿਲਦਾ ਸੀ ਇੱਥੇ, ਤੇ ਬਾਲਾ ਮਰਦਾਨਾ ਨੇ ਬੇਨਤੀ ਕੀਤੀ ਤਾਂ ਜਗਤ ਗੁਰੂ ਬਾਬਾ ਨਾਨਕ ਜੀ ਨੇ ਆਪਣਾ ਪਾਵਨ ਪੈਰ ਮਾਰ ਕੇ ਇੱਥੇ ਧਰਤੀ ਤੇ ਪਾਣੀ ਦਾ ਚਸ਼ਮਾ ਪੈਦਾ ਕੀਤਾ ਸੀ, ਜੋ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਆਹ ਦੇਖੋ ਜੀ ਇੱਧਰ, ਆਹ ਦੇਖੋ ਇੱਧਰ ਜਾ ਰਹੇ ਹਾਂ ਜੀ। ਪਾਣੀ ਦਾ ਚਸ਼ਮਾ ਜੋ ਸਤਿਗੁਰੂ ਨਾਨਕ ਜੀ ਨੇ ਅੰਮ੍ਰਿਤ ਕੁੰਡ ਜੀ ਨੂੰ ਨਾਂ ਦਿੱਤਾ ਗਿਆ ਹੈ ਉੱਥੋਂ, ਤੇ ਅੱਜ ਇਹ ਇੱਥੇ ਸੰਗਤਾਂ ਅੰਮ੍ਰਿਤ ਰੂਪੀ ਚਸ਼ਮਾ ਜੋ ਉਹ ਛਕਦੀਆਂ ਜੀ। ਦੇਖੋ ਜੀ, ਆਹ ਇੱਥੇ ਇਹ ਮੇਨ ਗੇਟ, ਮੁੱਖ ਗੇਟ ਆ ਜੀ। ਇੱਥੋਂ ਸੰਗਤਾਂ, ਇਹ ਪਾਵਨ ਚਸ਼ਮਾ ਜੀ ਦੇਖ ਸਕਦੇ ਹੋ। ਸੰਗਤਾਂ ਇਕੱਲੇ ਇਕੱਲੇ ਜਾ ਕੇ ਉੱਥੇ ਪਾਵਨ ਚਸ਼ਮੇ ਦੇ ਵਿੱਚ ਨਤਮਸਤਕ ਹੁੰਦੀਆਂ ਜੀ। ਜਲ ਦੀ ਚੁੱਲ੍ਹੀ ਲੈ ਕੇ ਆਪਣੇ ਆਪ ਨੂੰ ਵਡਭਾਗੀ ਸਮਝਦੀਆਂ ਤੇ ਬਾਹਰ ਆਉਂਦੀਆਂ। ਇਹ ਬਹੁਤ ਨੀਚੇ ਜਾ ਕੇ ਹੈ ਜੀ, ਦੇਖ ਸਕਦੇ ਹੋ। ਗੁਰਦੁਆਰਾ ਨਾਨਕ ਝੀਰਾ ਸਾਹਿਬ ਬਿਦਰ। ਇਹ ਪਾਣੀ ਦਾ ਸੋਮਾ ਪ੍ਰਗਟ ਹੋਇਆ ਸੀ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਨਾਲ। ਉੱਥੇ ਸੰਗਤਾਂ ਨਤਮਸਤਕ ਹੋ ਰਹੀਆਂ ਜੀ। ਲੰਮੀਆਂ ਲਾਈਨਾਂ।
ਹਾਂਜੀ, ਦੇਖ ਸਕਦੇ ਹੋ ਜਲ ਪਾਣੀ ਦਾ ਚਸ਼ਮਾ, ਸੰਗਤਾਂ ਝੋਲੀ ਲੈ ਕੇ ਆ ਰਹੀਆਂ ਹਨ, ਨਤਮਸਤਕ ਹੋ ਕੇ ਆ ਰਹੀਆਂ ਜੀ।